ਬੇਸ਼ੱਕ ਉਹ ਸ਼ਬਦਾਵਲੀ ਮਾੜੀ ਆ, ਕਿਸੇ ਵੀ ਧੀ ਭੈਣ ਦੇ ਪ੍ਰਤੀ ਨਹੀਂ ਬੋਲਣੀ ਚਾਹੀਦੀ, ਕਿਸੇ ਵੀ ਔਰਤ ਪ੍ਰਤੀ ਜਿਹੜੀ ਉਹ ਨਹੀਂ ਬੋਲਣੀ ਚਾਹੀਦੀ।
ਬਿਲਕੁਲ ਜੀ। ਜੀ ਜੀ।
ਪਰ ਆਖਰ ਇੱਕ ਪਹਿਲੂ ਹੋ ਗਿਆ ਨਾ ਜੀ, ਇਹ ਤਾਂ ਇੱਕ ਐਂਗਲ ਹੋ ਗਿਆ।
ਜੀ। ਜੀ ਜੀ।
ਦੂਜਾ ਐਂਗਲ ਤਾਂ ਇਹ ਹੋ ਸਕਦਾ ਵੀ ਕਾਰਨ ਕੀ ਰਹੇ ਹੋਣਗੇ।
ਜੀ।
Bibi Jagir Kaur ਵੱਲੋਂ ਵੀ ਕਿਤੇ ਹਰਨਾਮ ਸਿੰਘ Dhami ਦੇ ਬਾਰੇ ਕੁਛ ਏਦਾਂ ਬੋਲਿਆ ਗਿਆ ਹੋਊਗਾ ਕਿਸੇ ਸਮੇਂ ਦੇ ਉੱਤੇ, ਹੋ ਸਕਦਾ, ਕਿਉਂਕਿ ਇਹ ਆਪਸੀ ਵਿਰੋਧਤਾ ਜਿਹੜੀ ਇਹਨਾਂ ਦੀ ਕੁਰਸੀ ਦੀ ਖਾਤਰ, ਉਹਦੇ ਵਿੱਚ ਇਹ ਲੋਕ ਕਿਸੇ ਵੀ ਹੱਦ ਤੱਕ ਚੱਲ ਜਾਂਦੇ ਨੇ, ਆਪਾਂ ਨੂੰ ਪਤਾ।
ਜੀ। ਜੀ। ਕਿਉਂਕਿ ਜੀ। ਬਿਲਕੁਲ ਜੀ। ਜੀ। ਜੀ।
ਪਰ ਇੱਥੋਂ ਇੱਕ ਚੀਜ਼ ਤਾਂ ਸਾਬਤ ਹੋ ਜਾਂਦੀ ਹੈ ਜੀ ਕਿ ਜਿਹੜੇ ਲੋਕ ਜੋ ਅਸੀਂ ਬਾਰ-ਬਾਰ ਆਮ ਸਿੱਖ ਕਹਿ ਰਹੇ ਹਾਂ, ਜਿਹੜੇ ਵੀ ਪੰਥਕ ਸੰਸਥਾਵਾਂ 'ਚ ਵਿਚਰਦੇ ਹਾਂ, ਵੀ ਜਿਨ੍ਹਾਂ ਅਹੁਦਿਆਂ ਦੇ ਉੱਤੇ ਜਿਹੜੇ ਲੋਕ ਇਹ ਬੈਠੇ ਨੇ ਇਹ ਲਾਇਕ ਨਹੀਂ ਹੈਗੇ।
ਜੀ। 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 ਜੀ।
ਇਹ ਇਸੇ ਕਰਕੇ ਜਿਹੜੇ ਸਾਡੀ ਸੰਸਥਾ ਦਾ ਘਾਣ ਆ ਉਹ ਹੋ ਰਿਹਾ।
ਜੀ। ਜੀ।
ਹੰਕਾਰੇ ਹੋਏ ਨੇ ਕੁਰਸੀ ਦੀ ਤਾਕਤ ਦੇ ਤੇ ਮਾਇਆ ਦੇ ਹੰਕਾਰ ਦੇ ਵਿੱਚ, ਜਿਹੜੀ ਮਾਇਆ ਸੰਗਤ ਦੀ ਦਸਵੰਧ ਦੀ ਆ, ਜਿਹੜੀ ਮਾਇਆ ਪੰਥ ਦੀ ਆ, ਜਿਹੜੀ ਮਾਇਆ ਪੰਥ ਦੇ ਲੇਖੇ ਲੱਗਣੀ ਚਾਹੀਦੀ ਆ, ਉਹ ਇਹਨਾਂ ਲੋਕਾਂ ਦੀ ਐਸ਼ੋਰਾਮ ਤੇ ਸਿਆਸੀ ਲੋਕਾਂ ਦੇ ਜਿਹੜੀ ਆ ਉਹ ਪੁਸ਼ਤ ਪਨਾਹੀ ਕਰਨ ਵਾਸਤੇ ਲੱਗ ਰਹੀ ਆ।
ਜੀ। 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 ਜੀ।
ਤੇ ਸਿਰਫ ਤੇ ਸਿਰਫ Akali dal ਦਾ ਡਿੱਗ ਰਿਹਾ ਗ੍ਰਾਫ, ਬਾਦਲਾਂ ਦਾ ਜਿਹੜਾ ਹਾਸ਼ੀਏ ਤੇ ਜਾਣਾ ਤੇ ਉਹਨਾਂ ਨੂੰ ਇੱਕ ਪੰਥਕ ਸਾਬਤ ਕਰਨ ਦੀ ਕੋਸ਼ਿਸ਼, ਇਹ ਕੋ ਸਾਬਤ ਕਰਨ ਦੀ ਕੋਸ਼ਿਸ਼ ਆ ਵੀ ਉਹ ਪੰਥ ਨੂੰ ਸਮਰਪਿਤ ਨੇ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ ਤੇ ਬੜੇ ਨਿਮਾਣੇ ਹੋ ਕੇ ਉਹਨਾਂ ਨੇ ਮਾਫੀ ਮੰਗ ਲਈ ਆ।
ਜੀ। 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 ਜੀ।
ਅਸਲ ਜੇ ਇੰਨੇ ਹੀ ਉਹ ਪੰਥ ਨੂੰ ਸਮਰਪਿਤ ਹੁੰਦੇ, ਇੰਨੇ ਹੀ ਨਿਮਾਣੇ ਹੁੰਦੇ, ਤੇ ਜਿਹੜੀਆਂ ਗਲਤੀਆਂ ਉਹਨਾਂ ਨੇ ਏਡੀਆਂ ਵੱਡੀਆਂ ਵੱਡੀਆਂ ਕੀਤੀਆਂ ਉਹ ਕਿੱਦਾਂ ਕਰ ਦਿੰਦੇ?
ਜੀ ਜੀ। ਜੀ। Parmjeet Singh Akali ਜੋ ਉੱਘੇ ਸਿੱਖ ਪ੍ਰਚਾਰਕ ਵੀ ਨੇ, ਉਹ ਜੁੜੇ ਹੋਏ ਨੇ। ਪਰਮਜੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, ਆਪਾਂ ਦੇਖਿਆ ਕਿ ਸੋਸ਼ਲ ਮੀਡੀਆ ਤੇ ਵੀ ਕਾਫੀ ਵੀਡੀਓ ਵਾਇਰਲ ਹੋ ਰਹੀ ਸੀ ਕਿ SGPC ਪ੍ਰਧਾਨ ਹਰਜਿੰਦਰ ਸਿੰਘ Dhami ਹੋਣਾ ਵੱਲੋਂ ਜੋ Bibi Jagir Kaur ਲਈ ਕਾਫੀ ਗਲਤ ਸ਼ਬਦਾਵਲੀ ਵਰਤੀ ਗਈ ਹੈ, ਉਹਨਾਂ ਨੇ ਮਾਫੀ ਤਾਂ ਜਥੇਦਾਰ ਸਾਹਿਬ ਤੋਂ ਮੰਗ ਲਈ ਗਈ ਹੈ, ਲੇਕਿਨ ਕੀ ਲੱਗਦਾ ਜੀ ਤੁਹਾਨੂੰ ਕਿ ਜਿੱਦਾਂ ਦੀ ਸ਼ਬਦਾਵਲੀ ਉਹਨਾਂ ਨੇ ਵਰਤੀ ਹੈ, ਕੀ ਮੈਸੇਜ ਆ ਰਹੀ ਸਿੱਖ ਕੌਮ 'ਚ?
ਦੇਖੋ, ਇੱਕ ਤਾਂ ਸਭ ਤੋਂ ਵੱਡੀ ਗੱਲ ਸੋਚਣ ਵਾਲੀ ਹੈ ਵੀ ਜਿਸ ਅਹੁਦੇ ਤੇ ਉਹ ਬਿਰਾਜਮਾਨ ਨੇ, ਉਹ ਅਹੁਦਾ ਬਹੁਤ ਸਤਿਕਾਰਤ ਆ।
ਜੀ।
SGPC Shiromani Gurdwara Prabandhak committee ਪੰਥ ਦੀ ਬਹੁਤ ਵੱਡੀ ਜਿਹੜੀ ਆ ਉਹ ਸਾਡੀ ਇੱਕ ਸੰਸਥਾ ਵਾ, ਬਹੁਤ ਕੁਰਬਾਨੀਆਂ ਨਾਲ ਬਣੀ ਹੋਈ ਆ, ਹਨਾ, ਹੋਂਦ ਵਿੱਚ ਆਈ ਆ।
ਜੀ। ਬਿਲਕੁਲ ਜੀ।
ਸੋ ਉਸ ਅਹੁਦੇ ਤੇ ਹੁੰਦਿਆਂ ਹੋਇਆਂ ਬੇਸ਼ੱਕ ਭਾਵੇਂ ਉਹਨਾਂ ਨੂੰ ਕੋਈ ਪ੍ਰਵੋਕ ਵੀ ਕਰਦਾ ਵਾ, ਉਹਨਾਂ ਦੀ ਕੋਈ ਸ਼ਾਨ ਦੇ ਵੀ ਖਿਲਾਫ ਬੋਲਦਾ ਹੋਵੇ, ਤਾਂ ਵੀ ਉਹਨਾਂ ਦੀ ਜਿਹੜੀ ਭਾਸ਼ਾ ਉਹ 'ਚ ਬੜੀ ਸਹਿਜ ਹੋਣੀ ਚਾਹੀਦੀ ਆ, ਬੜੀ ਨਿਮਰਤਾ ਹੋਣੀ ਚਾਹੀਦੀ ਆ।
ਜੀ। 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 ਜੀ।
ਪਰ ਬੜੀ ਹੈਰਾਨਗੀ ਵਾਲੀ ਗੱਲ ਆ ਵੀ Dhami ਸਾਹਿਬ, ਜਿਨ੍ਹਾਂ ਦੇ ਬਾਰੇ ਕਦੇ ਅਸੀਂ ਇਹ ਸੋਚਦੇ ਹਾਂ ਵੀ ਉਹਨਾਂ ਨੇ ਸੰਘਰਸ਼ ਦੇ ਵਿੱਚ ਹਿੱਸਾ ਪਾਇਆ ਤੇ ਬੜਾ ਯੋਗਦਾਨ ਆ, ਬੜੀ ਹਲੀਮੀ ਵਾਲੇ ਨੇ, ਤੇ ਇਸ ਤਰੀਕੇ ਨਾਲ ਉਹ ਕਿਉਂ ਇੰਨਾ ਕ੍ਰੋਧ ਦੇ ਵਿੱਚ ਆ ਗਏ ਵੀ ਉਹਨਾਂ ਦੇ ਵੱਲੋਂ ਇਦਾਂ ਜਿਹੜੀ ਸ਼ਬਦਾਵਲੀ ਆ ਉਹ Bibi Jagir Kaur ਬਾਰੇ ਬੋਲੀ ਗਈ ਆ।
ਜੀ। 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 ਜੀ।
ਤੇ ਬੇਸ਼ੱਕ ਉਹਨਾਂ ਨੇ ਮਾਫੀ ਮੰਗ ਲਈ ਆ, ਪਰ ਹੁਣ ਇਹ ਵੀ ਵੇਖ ਰਹੇ ਹਾਂ ਵੀ ਵਿਰੋਧੀਆਂ ਨੂੰ ਜਿਵੇਂ ਮੌਕਾ ਮਿਲਣ ਵਾਲੀ ਵੀ ਗੱਲ ਹੋ ਜਾਂਦੀ ਵੀ ਉਹਨੂੰ ਸਾਰੇ ਹੀ ਹਨਾ Dhami ਦੇ ਬਾਰੇ, ਸਾਹਿਬ ਦੇ ਬਾਰੇ ਜੋ ਵੀ ਆ ਉਹ ਕਰ ਰਹੇ ਆ, ਵੀ ਕੋਈ ਮਹਿਲਾ ਕਮਿਸ਼ਨ ਕੋਲ ਜਾ ਰਿਹਾ, ਕੋਈ ਕਿਤੇ ਜਾ ਰਿਹਾ।
ਜੀ। ਬਿਲਕੁਲ ਜੀ। ਜੀ। ਜੀ।
ਪਰ ਹੁਣ ਇਹ ਵੀ ਵੇਖੀਏ ਨਾ ਵੀ ਆਖਰ ਕਾਰਨ ਕੀ ਹੋਏ ਹੋਣਗੇ ਕਿ ਜੇ ਉਹ ਬੀਬੀ ਜਗੀਰ ਕੌਰ ਦੇ ਬਾਰੇ ਬੋਲੇ ਆ, ਬੇਸ਼ੱਕ ਉਹ ਸ਼ਬਦਾਵਲੀ ਮਾੜੀ ਆ, ਕਿਸੇ ਵੀ ਧੀ ਭੈਣ ਦੇ ਪ੍ਰਤੀ ਨਹੀਂ ਬੋਲਣੀ ਚਾਹੀਦੀ, ਕਿਸੇ ਵੀ ਔਰਤ ਪ੍ਰਤੀ ਜਿਹੜੀ ਉਹ ਨਹੀਂ ਬੋਲਣੀ ਚਾਹੀਦੀ।
ਜੀ। ਜੀ। ਬਿਲਕੁਲ ਜੀ। ਜੀ ਜੀ।
ਪਰ ਆਖਰ ਇੱਕ ਪਹਿਲੂ ਹੋ ਗਿਆ ਨਾ ਜੀ, ਇਹ ਤਾਂ ਇੱਕ ਐਂਗਲ ਹੋ ਗਿਆ।
ਜੀ। ਜੀ ਜੀ।
ਦੂਜਾ ਐਂਗਲ ਤਾਂ ਇਹ ਵੀ ਹੋ ਸਕਦਾ ਵੀ ਕਾਰਨ ਕੀ ਰਹੇ ਹੋਣਗੇ ਕਿ ਜਿਹੜੀ ਇਹ ਸ਼ਬਦਾਵਲੀ ਆ ਉਹਦੇ ਵੱਲੋਂ ਕੀ ਇਹਦਾ ਮਤਲਬ ਬੀਬੀ ਜਗੀਰ ਕੌਰ ਵੱਲੋਂ ਵੀ ਕਿਤੇ ਹਰਨਾਮ ਸਿੰਘ Dhami ਦੇ ਬਾਰੇ ਕੁਛ ਏਦਾਂ ਬੋਲਿਆ ਗਿਆ ਹੋਊਗਾ ਕਿਸੇ ਸਮੇਂ ਦੇ ਉੱਤੇ, ਹੋ ਸਕਦਾ, ਕਿਉਂਕਿ ਇਹ ਆਪਸੀ ਵਿਰੋਧਤਾ ਜਿਹੜੀ ਇਹਨਾਂ ਦੀ ਕੁਰਸੀ ਦੀ ਖਾਤਰ, ਉਹਦੇ ਵਿੱਚ ਇਹ ਲੋਕ ਕਿਸੇ ਵੀ ਹੱਦ ਤੱਕ ਚੱਲ ਜਾਂਦੇ ਨੇ, ਆਪਾਂ ਨੂੰ ਪਤਾ।
ਜੀ। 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 ਕਿਉਂਕਿ ਜੀ। ਬਿਲਕੁਲ ਜੀ। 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 ਜੀ।
ਪਰ ਇਸ ਸੰਸਥਾ ਦੇ ਉੱਤੇ ਏਡੇ ਵੱਡੇ ਅਹੁਦੇ ਤੇ, ਸਤਿਕਾਰਤ ਅਹੁਦੇ ਦੇ ਉੱਤੇ ਬਹਿ ਕੇ ਇਦਾਂ ਦੀ ਸ਼ਬਦਾਵਲੀ ਜਿਹੜੀ ਉਹ ਬੜੀ ਮੰਦਭਾਗੀ ਨਹੀਂ ਹੋਣੀ ਚਾਹੀਦੀ।
ਜੀ। ਜੀ। ਕਿਉਂਕਿ ਜਦੋਂ ਇੱਦਾਂ ਦਾ ਇੰਸੀਡੈਂਟ ਆਉਂਦਾ ਜੀ ਕਿ ਸਾਰੇ ਜਦੋਂ ਸਿੱਖ ਕੌਮ ਤਾਂ ਚਲੋ ਆਪਾਂ ਦੇਖ ਹੀ ਰਹੇ, ਇਸ 'ਤੇ ਨਜ਼ਰ ਰੱਖੀ ਹੋਈ ਹੈ, ਲੇਕਿਨ ਜਦੋਂ ਦੇਸ਼ ਹੋਰ ਧਰਮ ਦੇ ਲੋਕ ਵੀ ਦੇਖਦੇ ਨੇ ਕਿ ਜੋ ਇੰਨੀ ਸਿਰਮੌਰ ਸੰਸਥਾ ਦੇ ਪ੍ਰਧਾਨ ਹੋ ਕੇ ਇੱਦਾਂ ਦੀ ਸ਼ਬਦਾਵਲੀ ਵਰਤਦੇ ਤੇ ਬਿਲਕੁਲ ਕੋਈ ਮੈਸੇਜ ਗਲਤ ਜਾਂਦਾ ਜੀ।
ਆਖਿਰ ਮੁਸ਼ਕਲ ਸਭ ਤੋਂ ਵੱਡੀ ਇਹੀ ਆ ਰਹੀ ਹੈ ਜੀ ਵੀ ਜਿਹੜੀ ਸਾਡੀ ਸੰਸਥਾ ਵਾ ਇਸ ਵੇਲੇ ਉਹਨਾਂ ਹੱਥਾਂ ਦੇ ਹੇਠ ਆ ਜਿਹੜੇ ਹੱਥ ਇਸ ਵੇਲੇ ਸਿਆਸਤਦਾਨਾਂ ਦੇ ਥੱਲੇ ਨੇ,
ਜੀ। ਜੀ।
ਜਿਹੜਾ ਕਿ ਸੁਖਬੀਰ ਐਂਡ ਲਾਣਾ, ਜਿਹੜਾ ਸਾਰਾ ਹੀ ਕਿਤੇ ਨਾ ਕਿਤੇ ਉਹ ਜ਼ਿੰਮੇਵਾਰ ਆ ਅੱਜ ਸੰਸਥਾ ਦੀ ਇਸ ਹਾਲਾਤ ਦੇ ਉੱਤੇ, ਕਿਉਂਕਿ ਉਹਨਾਂ ਨੇ RSS ਨੂੰ ਜਿਹੜਾ ਵਾ ਉਹ ਘੁਸਪੈਠ ਕਰਨ ਦੀ ਸ਼ਹਿ ਦਿੱਤੀ ਤਾਂ ਕਿ ਉਹ ਕਰ ਸਕੇ, ਤੇ ਉਹਨਾਂ ਦੀ ਘੁਸਪੈਠ ਆਪਾਂ ਦੇਖ ਸਕਦੇ ਹਾਂ, ਦਿੱਲੀ ਹੋ ਗਈ, ਹਰਿਆਣੇ ਹੋ ਗਈ ਆ, ਲਗਭਗ ਉੱਥੋਂ ਦੀਆਂ ਕਮੇਟੀਆਂ ਤੇ RSS ਦੇ ਬੰਦੇ ਜਿਹੜੇ ਨੇ ਉਹ ਕਾਬਜ਼ ਹੋ ਚੁੱਕੇ ਆ।
ਜੀ। ਜੀ ਜੀ। ਠੀਕ ਹੈ ਜੀ। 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 ਜੀ।
ਤੇ ਇਹ ਉਹ ਉਹਨਾਂ ਦੀਆਂ ਗਲਤੀਆਂ ਨੇ, ਤੇ ਉਹ ਉਹਨਾਂ ਦੀਆਂ ਗਲਤੀਆਂ ਦੇ ਵਿੱਚ ਹੀ ਇੱਕ ਇਹ ਗਲਤੀ ਆ ਵੀ ਉਹ ਲੋਕ ਜਿਹੜੇ ਅੱਜ ਇਹਨਾਂ ਅਹੁਦਿਆਂ ਤੇ ਬਿਰਾਜਮਾਨ ਨੇ, ਉਹਨਾਂ ਬੰਦਿਆਂ ਦੇ ਅੰਦਰ ਇੰਨੀ ਸਹਿਣਸ਼ੀਲਤਾ ਨਹੀਂ ਹੈਗੀ ਵੀ ਜੇ ਕੋਈ ਉਹਨਾਂ ਨੂੰ ਕੋਈ ਸਵਾਲ ਕਰੇ ਤੇ ਉਹ ਦਲੀਲ ਨਾਲ ਜਵਾਬ ਦੇ ਪਾਉਣ, ਕਿਉਂਕਿ ਉਹਦਾ ਕਾਰਨ ਇਹ ਵੀ ਗਲਤ ਨੇ।
ਜੀ। ਹੂੰ। ਹੂੰ। ਜੀ।
ਪਤਾ ਉਹਨਾਂ ਨੂੰ ਵੀ ਅਸੀਂ ਇਹਨਾਂ ਅਹੁਦਿਆਂ ਤੇ ਜਿੱਥੇ ਬੈਠੇ ਹਾਂ, ਅਸੀਂ ਇਹਨਾਂ ਅਹੁਦਿਆਂ ਨਾਲ ਇਨਸਾਫ ਨਹੀਂ ਕਰ ਰਹੇ, ਇਹਨਾਂ ਅਹੁਦਿਆਂ ਤੇ ਬਹਿ ਕੇ ਜੋ ਸਾਨੂੰ ਕਰਨਾ ਚਾਹੀਦਾ ਉਹ ਨਹੀਂ ਕਰ ਰਹੇ, ਸਿਰਫ ਕਰ ਰਹੇ ਆ ਤੇ ਸਿਆਸਤਦਾਨਾਂ ਦੀ ਚਾਪਲੂਸੀ ਕਰ ਰਹੇ ਆ।
ਜੀ। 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 ਕਿਉਂਕਿ ਆਪਾਂ ਜੀ। ਜੀ, ਕਿਉਂਕਿ ਆਪਾਂ ਦੇਖਿਆ ਇੰਸੀਡੈਂਟਸ ਵੀ ਉਦੋਂ ਆਉਂਦਾ ਜਦੋਂ ਇਹ ਸਾਰੀ ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਮਿਲਦੀ ਹੈ। ਕਾਫੀ ਆਪਾਂ ਦੇਖ ਰਹੇ ਹਾਂ ਪਿਛਲੇ ਦਿਨਾਂ ਤੋਂ ਜੋ ਮਾਹੌਲ ਵੀ ਕਾਫੀ ਤਣਾਅਪੂਰਨ, ਇੱਕ ਦੂਜੇ ਦੇ ਹਮਲੇ ਤੱਕ ਕਰਦੇ ਨਜ਼ਰ ਆ ਰਹੇ ਸੀ, ਲੇਕਿਨ ਚਲੋ ਪੋਲੀਟੀਕਲੀ ਤਾਂ ਚੱਲਦੇ ਰਹਿੰਦੇ ਹਮਲੇ, ਲੇਕਿਨ ਪ੍ਰਧਾਨ ਹੋਣਾ ਵੱਲੋਂ ਇੱਧਰ ਸ਼ਬਦਾਵਲੀ ਖਾਸ ਕਰਕੇ ਇਹ ਇੰਸੀਡੈਂਟਸ ਤੇ, ਕਿਉਂਕਿ ਕੁਐਸਚਨ ਵੀ ਇੱਕ ਪੱਤਰਕਾਰ ਪੁੱਛਦਾ ਉਦੋਂ ਹੀ ਉਹ ਇੱਦਾਂ ਕਾਫੀ ਜੋ ਯੂਜ਼ ਕਰਦੇ ਨੇ ਵਰਡਸ ਅਗੇਂਸਟ ਬੀਬੀ ਦੇ।
ਉਹ ਚੀਜ਼ ਹੈ ਨਾ ਵੀ ਇੱਕ ਪੱਤਰਕਾਰ ਵੱਲੋਂ ਸਵਾਲ ਕੀਤੇ ਜਾ ਰਹੇ ਨੇ, ਤੁਸੀਂ ਹਲੀਮੀ ਨਾਲ ਜਵਾਬ ਦਿਓ, ਤੁਸੀਂ ਆਪਣਾ ਅਹੁਦਾ ਵੇਖੋ, ਤੁਸੀਂ ਇਹ ਨਹੀਂ ਕੋਈ ਇਹ ਨਹੀਂ ਹੈਗੇ ਵੀ ਤੁਸੀਂ ਕਿਸੇ ਇਹੋ ਜਿਹੀ ਸੰਸਥਾ ਦੇ ਓਨਰ ਹੋ ਜਾਂ ਤੁਸੀਂ ਕਿਸੇ ਐਵੇਂ ਆਮ ਜਿਹੇ ਬੰਦੇ ਹੋ, ਤੁਸੀਂ ਅਹੁਦਾ ਦੇਖੋ ਆਪਣਾ ਵੀ ਤੁਸੀਂ ਕਿਹੜੇ ਅਹੁਦੇ ਤੇ ਬੈਠੇ ਹੋਏ ਹੋ, ਤੇ ਉਹਦੇ ਬਾਵਜੂਦ ਤੁਸੀਂ ਏਦਾਂ ਦੀ ਸ਼ਬਦਾਵਲੀ, ਪਰ ਜਦੋਂ ਮਾਫੀ ਮੰਗ ਲਈ, ਮਾਫੀ ਮਿਲ ਜਾਵੇਗੀ ਸ਼ਾਇਦ, ਜਾਂ ਜੋ ਵੀ ਧਾਰਮਿਕ ਸਜ਼ਾ ਉਹ ਲੱਗ ਜਾਵੇਗੀ ਸ਼ਾਇਦ।
ਜੀ। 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 ਜੀ।
ਪਰ ਗੱਲ ਸਭ ਤੋਂ ਵੱਡੀ ਇਹ ਆ ਵੀ ਜੇ ਅਸੀਂ ਇੱਥੇ ਇੱਕ ਸਿਰਫ ਗੱਲ ਹੈ, ਅੱਜ ਇਹ ਮਸਲੇ ਦੀ ਨਹੀਂ ਹੈਗੀ ਵੀਰ ਜੀ।
ਜੀ ਜੀ।
ਵੀ ਆਪਾਂ ਇਹ ਤਾਂ ਮਸਲਾ ਸਾਹਮਣੇ ਆ ਗਿਆ ਵੀ ਇੱਕ ਰਿਕਾਰਡਿੰਗ ਸਾਹਮਣੇ ਆ ਗਈ।
ਬਿਲਕੁਲ ਜੀ।
ਇਹ ਇਦਾਂ ਦਾ ਕਿਰਦਾਰ ਆ ਸਾਡੇ ਪ੍ਰਧਾਨ ਸਾਹਿਬ ਦਾ, ਇਹਦਾ ਮਤਲਬ ਇਹ ਹੋਇਆ ਵੀ ਜੇ ਕੋਈ ਆਮ ਸਿੱਖ ਵੀ ਜਾ ਕੇ ਇਹਨਾਂ ਨੂੰ ਕਿਤੇ ਸਵਾਲ ਕਰ ਦਊਗਾ ਇਹ ਤਾਂ ਫਿਰ ਗਲਵੇ ਤੋਂ ਫੜ ਲੈਣਗੇ ਉਹਨੂੰ।
ਜੀ, ਜੀ।
ਜੇ ਕੋਈ ਆਮ ਸਿੱਖ ਇਹਨਾਂ ਨੂੰ ਇਹ ਸਵਾਲ ਕਰੇ ਵੀ ਤੁਸੀਂ ਕਿਉਂ ਬਾਦਲਾਂ ਦੇ ਜੁਮਲੇ ਹੇਠ ਹੋ, ਕਿਉਂ ਸਿਆਸੀ ਲੋਕਾਂ ਦੇ ਜੂਲੇ ਹੇਠ ਫਸੇ ਹੋਏ ਹੋ, ਤੁਸੀਂ ਆਪਣੇ ਅਹੁਦੇ ਦਾ ਇਸਤੇਮਾਲ ਕਰੋ ਤੇ ਪੰਥ ਵਾਲੇ ਪਾਸੇ ਭੁਗਤੋ। ਤੇ ਜੇ ਕੱਲ ਨੂੰ ਕਿਸੇ ਨੇ ਇਹ ਸਵਾਲ ਕੀਤਾ ਤੇ ਹੋ ਸਕਦਾ ਇਹ ਜਵਾਬ ਦੇਣ ਦੀ ਜਗ੍ਹਾ ਤੇ ਉਹਨੂੰ ਗਲੋਂ ਫੜ ਲੈਣ, ਉਹਨੂੰ ਚਪੇੜ ਮਾਰ ਦੇਣ।
ਜੀ।
ਜੇ ਇਹਨਾਂ ਦੀ ਸਹਿਣਸ਼ੀਲਤਾ ਨਹੀਂ ਹੈਗੀ, ਸੋ ਇਹਨਾਂ ਦਾ ਫਰਜ਼ ਇਹ ਬਣਦਾ ਵੀ ਜਿਸ ਅਹੁਦੇ ਤੇ ਬਿਰਾਜਮਾਨ ਨੇ, ਜੇ ਇਹਨਾਂ ਦੇ ਕੋਲੋਂ ਕੋਈ ਗਲਤੀ ਹੋਈ ਹੈ ਤੇ ਉਸ ਗਲਤੀ ਦੇ ਵਿੱਚ ਕੋਈ ਇਹਨਾਂ ਨੂੰ ਸਵਾਲ ਕਰਦਾ ਵਾ, ਤੇ ਇਹਨਾਂ ਦਾ ਇਹ ਅੱਗੋਂ ਅਸੂਲਨ ਤੌਰ ਤੇ ਇਹ ਫਰਜ਼ ਬਣਦਾ ਕਿ ਹਲੀਮੀ ਨਾਲ ਇਹ ਜਵਾਬ ਦੇਣ।
ਜੀ,
ਪਰ ਇੱਥੋਂ ਇੱਕ ਚੀਜ਼ ਤਾਂ ਸਾਬਤ ਹੋ ਜਾਂਦੀ ਹੈ ਜੀ ਕਿ ਜਿਹੜੇ ਲੋਕ ਜੋ ਅਸੀਂ ਬਾਰ-ਬਾਰ ਆਮ ਸਿੱਖ ਕਹਿ ਰਹੇ ਹਾਂ, ਜਿਹੜੇ ਵੀ ਪੰਥਕ ਸੰਸਥਾਵਾਂ 'ਚ ਵਿਚਰਦੇ ਹਾਂ, ਕਿ ਜਿਨ੍ਹਾਂ ਅਹੁਦਿਆਂ ਦੇ ਉੱਤੇ ਜਿਹੜੇ ਲੋਕ ਇਹ ਬੈਠੇ ਨੇ ਇਹ ਲਾਇਕ ਨਹੀਂ ਹੈਗੇ।
ਜੀ।
ਇਹ ਇਸੇ ਕਰਕੇ ਜਿਹੜੇ ਸਾਡੀ ਸੰਸਥਾ ਦਾ ਘਾਣ ਆ ਉਹ ਹੋ ਰਿਹਾ।
ਬਿਲਕੁਲ ਜੀ, ਤੁਹਾਡੀ ਗੱਲ ਵੀ ਠੀਕ ਹੈ। ਨਾਲ ਇਸੇ ਤਰ੍ਹਾਂ ਸੋਸ਼ਲ ਮੀਡੀਆ ਤੇ ਵੀ ਕਾਫੀ ਜ਼ਿਆਦਾ ਜੋ ਸਿੱਖ ਟਿੱਪਣੀਆਂ ਕਰ ਰਹੇ ਨੇ ਕਿ ਜੋ ਪ੍ਰਧਾਨ ਸਾਹਿਬ ਨੂੰ ਵੀ ਆਪਣੀ ਸੀਟ ਤੋਂ ਰੈਜ਼ੀਗਨੇਸ਼ਨ ਦੇ ਦੇਣਾ ਚਾਹੀਦਾ ਹੈ।
ਨਹੀਂ, ਹੁਣ ਤਾਂ ਫਿਰ ਸਪਸ਼ਟ ਹੀ ਹੋ ਗਿਆ ਨਾ ਵੀ ਜੇਕਰ ਉਹਨਾਂ ਦੀ ਭਾਸ਼ਾ ਇਦਾਂ ਦੀ ਆ, ਉਹਨਾਂ ਨੂੰ ਇਹ ਪਤਾ ਹੀ ਨਹੀਂ ਹੈ ਵੀ ਮੈਂ ਕਿੱਥੇ ਬੈਠਾ ਹੋਇਆ ਵਾਂ ਤੇ ਮੈਂ ਕੀ ਕਰਨਾ ਤੇ ਕੀ ਬੋਲਣਾ, ਤੇ ਫਿਰ ਐਂ ਵੀ ਚਾਹੀਦਾ ਵਾ ਬਿਲਕੁਲ ਜੇ ਕੁਰਸੀ ਦੇ ਲਾਇਕ ਨਹੀਂ ਹੈਗੇ ਤੇ ਫਿਰ ਕੁਰਸੀ ਛੱਡ ਦੇਣੀ ਚਾਹੀਦੀ ਆ। ਮੈਂ ਤਾਂ ਕਹਿੰਦਾ ਇਸ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿੰਨੇ ਵੀ ਅਹੁਦੇਦਾਰ ਬੈਠੇ ਹੋਏ ਨੇ, ਉੱਚੇ ਅਹੁਦਿਆਂ ਵਾਲੇ, ਇਹ ਸਾਰੇ ਉਸ ਗਲਬੇ ਦੇ ਹੇਠ ਫਸੇ ਹੋਏ ਨੇ, ਹੰਕਾਰੇ ਹੋਏ ਨੇ ਉਸੀ ਤਾਕਤ ਦੇ ਤੇ ਮਾਇਆ ਦੇ ਹੰਕਾਰ ਦੇ ਵਿੱਚ, ਜਿਹੜੀ ਮਾਇਆ ਸੰਗਤ ਦੀ ਦਸਵੰਧ ਦੀ ਆ, ਜਿਹੜੀ ਮਾਇਆ ਪੰਥ ਦੀ ਆ, ਜਿਹੜੀ ਮਾਇਆ ਪੰਥ ਦੇ ਲੇਖੇ ਲੱਗਣੀ ਚਾਹੀਦੀ ਆ, ਉਹ ਇਹਨਾਂ ਲੋਕਾਂ ਦੀ ਐਸ਼ੋਰਾਮ ਤੇ ਸਿਆਸੀ ਲੋਕਾਂ ਦੇ ਜਿਹੜੀ ਆ ਉਹ ਪੁਸ਼ਤ ਪਨਾਹੀ ਕਰਨ ਵਾਸਤੇ ਲੱਗ ਰਹੀ ਆ।
ਜੀ, ਜੀ, ਜੀ।
ਸੋ ਇਹ ਸਾਰਾ ਵਰਤਾਰਾ ਜਿਹੜਾ ਵਾ ਮਹਾਰਾਜ ਅਗਾੜੀ ਅਰਦਾਸ ਹੀ ਹੈ ਜੀ ਇਹ ਸਾਰਾ ਵਰਤਾਰਾ ਸਹੀ ਹੋਵੇ ਤੇ ਪੰਥ ਦੇ ਸੁਹਿਰਦ ਹੱਥਾਂ ਹੇਠ ਜਿਹੜੀ ਸਾਡੀ ਸੰਸਥਾ ਵਾ ਉਹ ਆਵੇ।
ਕਿਉਂਕਿ ਲੰਬੇ ਸਮੇਂ ਤੋਂ ਇਹ ਐਲੀਗੇਸ਼ਨਸ ਵੀ ਲੱਗਦੇ ਆ ਰਹੇ ਨੇ ਕਿ ਜੇ sukhbir badal ਜਾਂ ਬਾਦਲ ਪਰਿਵਾਰ ਆ ਉਹੀ SGPC ਨੂੰ ਕਿਤੇ ਨਾ ਕਿਤੇ ਕੰਟਰੋਲ ਕਰਦਾ ਹੈ। ਕੀ ਲੱਗਦਾ ਜੀ ਹੁਣ ਜੋ ਉਹਨਾਂ ਨੂੰ ਸਜ਼ਾ ਮਿਲੀ ਹੈ ਜਾਂ Akali dal ਦੇ ਬਾਕੀ ਲੀਡਰਾਂ ਨੂੰ ਮਿਲੀ ਹੈ, ਕੀ ਇਹ ਸੰਸਥਾ ਦੇ ਆਪਣਾ ਉਹ ਚਾਅ ਅੱਗੇ ਦੁਬਾਰਾ ਸਿੱਖਾਂ ਵੱਲ ਵਧੇਗਾ ਤੇ Akali dal ਦਾ ਵੀ ਕੀ ਰਿਵਾਈਵਲ ਹੋ ਸਕਦਾ ਹੈ ਜੀ?
ਇਹ ਤਾਂ ਐਕਚੁਅਲੀ ਜਿਹੜਾ ਇਹ ਸਜ਼ਾ ਵਾਲਾ ਸਾਰਾ ਪੈਰਾ ਤੁਸੀਂ ਦੇਖ ਰਹੇ ਹੋ ਜੀ, ਅਕਾਲ ਤਖਤ ਸਾਹਿਬ ਸਰਵੋੱਚ ਪੰਥ ਲਈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹਰ ਹੁਕਮ ਦੇ ਅੱਗੇ ਹਰ ਸਿੱਖ ਦਾ ਸਿਰ ਝੁਕਦਾ ਜੀ।
ਜੀ, ਜੀ।
ਪਰ ਇਹ ਚੀਜ਼ ਬੜੀ ਸਪਸ਼ਟ ਆ ਵੀ ਇਹ ਸਾਰਾ ਕੁਝ ਸਿਆਸਤ ਤੋਂ ਪ੍ਰੇਰਿਤ ਆ ਤੇ ਸਿਰਫ ਤੇ ਸਿਰਫ Akali dal ਦਾ ਡਿੱਗ ਰਿਹਾ ਗ੍ਰਾਫ, ਬਾਦਲਾਂ ਦਾ ਜਿਹੜਾ ਹਾਸ਼ੀਏ ਤੇ ਜਾਣਾ ਤੇ ਉਹਨਾਂ ਨੂੰ ਇੱਕ ਪੰਥਕ ਸਾਬਤ ਕਰਨ ਦੀ ਕੋਸ਼ਿਸ਼, ਇਹ ਕੋ ਸਾਬਤ ਕਰਨ ਦੀ ਕੋਸ਼ਿਸ਼ ਆ ਵੀ ਉਹ ਪੰਥ ਨੂੰ ਸਮਰਪਿਤ ਨੇ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ ਤੇ ਬੜੇ ਨਿਮਾਣੇ ਹੋ ਕੇ ਉਹਨਾਂ ਨੇ ਮਾਫੀ ਮੰਗ ਲਈ ਆ। ਅਸਲ ਜੇ ਇੰਨੇ ਹੀ ਉਹ ਪੰਥ ਨੂੰ ਸਮਰਪਿਤ ਹੁੰਦੇ, ਇੰਨੇ ਹੀ ਨਿਮਾਣੇ ਹੁੰਦੇ ਤੇ ਜਿਹੜੀਆਂ ਗਲਤੀਆਂ ਉਹਨਾਂ ਨੇ ਐਡੀਆਂ ਵੱਡੀਆਂ ਵੱਡੀਆਂ ਕੀਤੀਆਂ ਉਹ ਕਿੱਦਾਂ ਕਰ ਦਿੰਦੇ?
ਜੀ।
ਜੇ ਉਹ ਇੰਨੇ ਹੀ ਨਿਮਾਣੇ ਤੇ ਸੱਚਮੁੱਚ ਪੰਥ ਨੂੰ ਸਮਰਪਿਤ ਹੁੰਦੇ, Akali dal ਦੇ ਸੱਚਮੁੱਚ ਖੈਰ ਖਵਾਹ ਹੁੰਦੇ, ਤੇ ਕੀ ਉਹ ਸਰਸੇ ਵਾਲੇ ਨੂੰ ਮਾਫ ਕਰਦੇ?
ਕੀ ਉਹ ਗੋਲੀਆਂ ਦੇ ਨਾਲ ਸਿੰਘਾਂ ਨੂੰ ਸ਼ਹੀਦ ਕਰਦੇ? ਕੀ ਉਹ ਇਨਸਾਫ ਮੰਗ ਰਹੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ, ਸਿੱਖਾਂ ਨੂੰ ਡਾਂਗਾਂ ਨਾਲ ਕੁੱਟਦੇ, ਜੇਲ੍ਹਾਂ 'ਚ ਡੱਕਦੇ, ਗੰਦੇ ਪਾਣੀਆਂ ਦੀ ਬੁਛਾੜ ਕਰਦੇ, ਬਾਣੀ ਪੜ੍ਹ ਰਹੇ ਸਿੱਖਾਂ ਦੇ ਉੱਤੇ। ਸੋ ਇਸ ਕਰਕੇ ਇਹ ਜਿਹੜਾ ਸਾਰਾ ਕੁਝ ਹੋਇਆ, ਇੱਕ ਐਜ਼ ਏ ਆਮ ਸਿੱਖ ਹੋਣ ਦੇ ਨਾਤੇ ਤੁਸੀਂ ਮੈਨੂੰ ਪੁੱਛੋ ਤੇ ਮੈਂ ਤੇ ਇਹੀ ਕਹੂੰਗਾ ਵੀ ਸਿਰਫ ਤੇ ਸਿਰਫ ਵਰਤਿਆ ਜਾ ਰਿਹਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਅਹੁਦੇ ਨੂੰ ਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਿਰਫ ਇੱਕ ਸਿਆਸੀ ਲੋਕਾਂ ਦਾ ਡਿੱਗ ਰਿਹਾ ਗ੍ਰਾਫ ਉੱਚਾ ਕਰਨ ਵਾਸਤੇ। ਪਰ ਗੁਰੂ ਸਾਹਿਬ ਬਹੁਤ ਬੇਅੰਤ ਨੇ ਜੀ। ਮਹਾਰਾਜ ਨੇ ਉਹ ਹਰ ਉਸ ਸਿੱਖ ਦੀ ਪੁਕਾਰ ਜਿਹੜੀ ਆ ਉਹ ਮਹਾਰਾਜ ਨੇ ਸੁਣਨੀ ਆ, ਜਿਨ੍ਹਾਂ ਨੇ ਚੀਕ ਚੀਕ ਕੇ ਇਹ ਗੱਲਾਂ ਕਹੀਆਂ ਸੀ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੇਅਦਬੀ ਕਰਾਉਣ ਵਾਲੇ, ਕਰਨ ਵਾਲੇ ਤੇ ਉਹਨਾਂ ਦੀ ਪੁਸ਼ਤ ਪਨਾਹੀ ਕਰਨ ਵਾਲਿਆਂ ਦਾ ਮਹਾਰਾਜ ਬੇੜਾ ਗਰਕ ਕਰਿਓ। ਈਵਨ ਖੁਦ ਇਹਨਾਂ ਨੇ ਅਰਦਾਸਾਂ ਕੀਤੀਆਂ ਨੇ ਆਪ ਹੀ, ਤੇ ਮਹਾਰਾਜ ਨੇ ਹੁਣ ਉਹ ਅਰਦਾਸਾਂ ਸੰਗਤ ਦੀਆਂ ਤੇ ਕਬੂਲ ਕਰਨੀਆਂ ਹੀ ਕਰਨੀਆਂ ਨੇ ਜੀ। ਤੇ ਉਹ ਸੰਗਤਾਂ ਦੀਆਂ ਅਰਦਾਸਾਂ ਕਬੂਲ ਹੋ ਰਹੀਆਂ ਨੇ, ਪਰ ਇਹਨਾਂ ਲੋਕਾਂ ਦਾ ਹੁਣ ਜਿਹੜਾ ਉਹ ਜੇ ਚਾਹੁੰਦੇ ਨੇ ਨਾ ਉਹ ਰਾਜ ਸੱਤਾ ਹਾਸਲ ਕਰਨੀ, ਸਾਨੂੰ ਨਹੀਂ ਲੱਗਦਾ ਵੀ ਉਹ ਹੁਣ ਰਾਜ ਇਹਨਾਂ ਨੂੰ ਮਿਲੂਗਾ ਜੀ।
ਜੀ Parmjeet Singh Akali ਜੀ, ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।